ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ, ਤੁਹਾਨੂੰ ਆਪਾਂ ਇਹ ਫੁੱਲ ਵੀਡੀਓ ਦੇਵਾਂਗੇ ਕਿ ਆਹ ਵਾਲੇ ਡਿਜ਼ਾਈਨ ਦੀ ਹੈ ਜਿਹੜੀ ਆਪਾਂ ਇਹਨੂੰ ਆਪਾਂ ਕਿਵੇਂ ਬਣਾਉਣੇ ਹੈਗੇ। ਮੋਸਟ ਆਫ ਡਿਜ਼ਾਈਨ ਹੈ ਜਿਹੜਾ ਇਹ ਮੇਰਾ ਪਸੰਦ ਕੀਤਾ ਜਾਣ ਵਾਲਾ ਹੈਗਾ। ਤੇ ਜਿਹੜੇ ਜਿਹੜੇ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਹੰਬਲ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹਰੇਕ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਫਰੈਂਡਸ ਦੇ ਨਾਲ, ਰਿਲੇਟਿਵ ਦੇ ਨਾਲ, ਤਾਂ ਜੋ ਆਪਣਾ ਪੇਜ ਆ ਉਹ ਗਰੋਥ ਕਰ ਸਕੇ ਤੇ ਆਪਾਂ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਨੇ ਜਿਹੜੀਆਂ ਉਹ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਇਹ ਸਾਰੀਆਂ ਉਹਨਾਂ ਲਈ ਨੇਗੀਆਂ ਕੁੜੀਆਂ ਜਿਹੜੀਆਂ ਫੀਸ ਨਹੀਂ ਦੇ ਸਕਦੀਆਂ ਹੈਗੀਆਂ ਆਨਲਾਈਨ ਕਲਾਸਾਂ ਦੀਆਂ, ਤਾਂ ਉਹ ਆਪਣੇ ਪੇਜ ਦੇ ਉੱਪਰ ਆ ਕੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਹੁਤ ਸੋਹਣਾ ਕੰਮ ਕਰਕੇ ਮੇਰੇ ਨਾਲ ਵੀਡੀਓਜ਼, ਫੋਟੋਜ਼ ਸਾਰੀਆਂ ਸ਼ੇਅਰ ਕਰ ਰਹੀਆਂ ਨੇਗੀਆਂ। ਉਹ ਡੇਲੀ ਮੈਨੂੰ ਜਿਹੜਾ ਜਿਹੜਾ ਵੀ ਕੰਮ ਕਰਦੀਆਂ ਨੇਗੀਆਂ, ਇੰਸਟਾਗ੍ਰਾਮ ਦੇ ਉੱਪਰ ਮੈਨੂੰ ਆਪਦੀਆਂ ਪਿਕਸ ਭੇਜਦੇ ਨੇਗੇ ਤੇ ਮੈਂ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਦੀ ਹੁੰਦੀ ਹਾਂ ਸਟੋਰੀ ਦੇ ਵਿੱਚ। ਅਗਰ ਤੁਸੀਂ ਵੀ ਕਰਦੇ ਹੋਗੇ, ਆਪਣੇ ਪੇਜ ਤੋਂ ਦੇਖ ਕੇ ਕੋਈ ਕੰਮ ਕਰ ਰਹੇ ਹੋ, ਤਾਂ ਮੇਰੇ ਨਾਲ ਪਿਕਸ ਜ਼ਰੂਰ ਸ਼ੇਅਰ ਕਰਿਆ ਕਰੋ, ਵੀਡੀਓਜ਼ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਆਹ ਵਾਲੇ ਫਲਾਵਰ ਦਾ ਫੁੱਲ ਟਿਊਟੋਰੀਅਲ ਆਪਾਂ ਆਪਣੇ ਚੈਨਲ ਦੇ ਉੱਪਰ ਪਾਇਆ ਹੋਇਆ ਬੁਲੀਅਨ ਸਟਿਚ ਵਾਲਾ। ਮੋਸਟ ਆਫ ਇਹ ਸਾਰਿਆਂ ਨੂੰ ਆ ਵੀ ਚੁੱਕਿਆ ਹੈਗਾ ਤੇ ਆਹ ਵਾਲੀ ਪੱਤੀ ਦੀ ਵੀ ਆਪਾਂ ਵੀਡੀਓ ਬਣਾਈ ਹੋਈ ਹੈ, ਬਟ ਹੁਣ ਆਪਾਂ ਇਹਦਾ ਫੁੱਲ ਟਿਊਟੋਰੀਅਲ ਦੇ ਰਹੇ ਹਾਂ ਤੁਹਾਨੂੰ ਕਿ ਇਹ ਮੈਂ ਕਿੱਦਾਂ ਬਣਾਉਣੀ ਹੈਗੀ ਸਾਰਾ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਦੇਖੋ, ਮੈਂਨੇ ਪਹਿਲਾਂ ਫਲਾਵਰ ਬਣਾਏ ਹੋਏ ਨੇਗੇ, ਇਸ ਤਰ੍ਹਾਂ ਆਪਾਂ ਡਰਾ ਕੀਤਾ ਹੋਇਆ ਇਹਨੂੰ ਮੇਜ਼ਰਮੈਂਟ ਦੇ ਅਕੋਰਡਿੰਗ। ਤੇ ਇਸ ਤਰ੍ਹਾਂ ਫਿਰ ਆਪਣੇ ਇਹਦੇ ਪਹਿਲਾਂ ਫਲਾਵਰ ਬਣਾਏ ਨੇ। ਇਹ ਮੈਂ ਡਬਲ ਸ਼ੇਡ ਦੇ ਨਾਲ ਬਣਾਏ ਨੇ, ਵਿੱਚ ਆਪਾਂ ਲਾਈਟ ਕਲਰ ਦਿੱਤਾ ਆ, ਸਾਈਡਸ ਤੇ ਆਪਾਂ ਡਾਰਕ ਕਲਰ ਦਿੱਤਾ ਤੇ ਫਿਰ ਆਪਾਂ ਆਹ ਵਾਲੀਆਂ ਪੱਤੀਆਂ ਬਣਾਈਆਂ ਹੋਈਆਂ ਨੇਗੀਆਂ। ਹੁਣ ਮੈਂ ਤੁਹਾਨੂੰ ਇੱਕ ਪੱਤੀ ਬਣਾ ਕੇ ਦਿਖਾਉਂਗੀ, ਫਿਰ ਮੈਂ ਤੁਹਾਨੂੰ ਆਹ ਵਾਲੇ ਇੱਕ ਜਿਹੜੇ ਆਪਾਂ ਇੱਥੇ ਗੋਲ ਬਣਾਉਂਦੇ ਹੁੰਦੇ ਹੈਗੇ ਹਨਾ, ਇਹਦੀ ਵੀ ਮੈਨੂੰ ਆਉਂਦੀ ਹੁੰਦੀ ਵੀਡੀਓ ਦੇ ਵਿੱਚ ਵੀ ਕਿ ਇਹ ਮੈਨੂੰ ਬਣਾ ਕੇ ਦਿਖਾਓ, ਇਹ ਵਾਲਾ ਵੀ ਤੁਹਾਨੂੰ ਆਪਾਂ ਦੱਸਾਂਗੇ ਵੀ ਇਹ ਕਿੱਦਾਂ ਬਣਦਾ ਗਾ। ਤੇ ਜਿਹੜੀ ਆਪਾਂ ਇੱਥੇ ਸੀਕੁਐਂਸ ਲਗਾਉਣੇ ਹੁੰਦੇ ਆ, ਸੀਕੁਐਂਸ ਨਹੀਂ, ਆਈ ਮੀਨਸ ਕੱਟਦਾਣਾ ਲਗਾਉਣੇ ਹੁੰਦੇ ਹੈਗੇ, ਉਹਦੀ ਵੀ ਆਪਾਂ ਇਹ ਤੁਹਾਨੂੰ ਇਹਦੇ ਵਿੱਚ ਦੱਸਾਂਗੇ। ਸਾਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਇਕੱਲੀ ਇਕੱਲੀ ਗੱਲ ਸਮਝਦੇ ਜਾਇਓ, ਵੀਡੀਓ ਨੂੰ ਸਕਿਪ ਨਾ ਕਰਿਓ, ਤਾਂ ਹੀ ਤੁਹਾਨੂੰ ਜਿਹੜੀ ਉਹ ਹਰੇਕ ਚੀਜ਼ ਪਤਾ ਲੱਗਦੀ ਹੈ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਆਹ ਵਾਲੀ ਪੱਤੀ ਹੈ ਜਿਹੜੀ ਉਹ ਕਿੱਦਾਂ ਬਣਦੀ ਆ। ਸਭ ਤੋਂ ਪਹਿਲਾਂ ਨੀਚੋਂ ਆਪਾਂ ਇੱਦਾਂ ਕੱਢ ਲੈਣਾ ਆ ਇਹਨੂੰ। ਅਗਰ ਤੁਸੀਂ ਪ੍ਰੋਪਰ ਸਹੀ ਤਰੀਕੇ ਦੇ ਨਾਲ ਬਣਾਉਣੀ ਹੈ, ਵੱਡੀ ਛੋਟੀ ਨਾ ਹੋਵੇ, ਤਾਂ ਪਹਿਲਾਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਟਰੇਸ ਕਰ ਲਿਆ ਕਰੋ ਪੈਨ ਦੇ ਨਾਲ, ਹੀਟ ਇਰੇਜ਼ੇਬਲ ਪੈਨ ਦੇ ਨਾਲ, ਜਾਂ ਤੁਸੀਂ ਪੈਨਸਲ ਦੇ ਨਾਲ ਇਹਨਾਂ ਨੂੰ ਬਣਾ ਸਕਦੇ ਹੋਗੇ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਸਾਰੀ ਪੱਤੀ ਹੈ ਜਿਹੜੀ ਉਹ ਬਣਾ ਲੈਣੀ ਹੈਗੀ। ਇਹਦੇ ਉੱਪਰ ਆਪਾਂ ਪੂਰੇ ਧਿਆਨ ਦੇ ਨਾਲ ਕੱਪੜੇ ਦੇ ਉੱਪਰ ਕੰਮ ਕਰਨਾ ਹੁੰਦਾ, ਕਿਉਂਕਿ ਇਹ ਕੱਪੜਾ ਬਹੁਤ ਪਤਲਾ ਹੁੰਦਾ ਗਾ ਤੇ ਗਲੀਆਂ ਨਿਕਲਣ ਦਾ ਡਰ ਹੁੰਦਾ। ਇਸ ਕਰਕੇ ਆਪਾਂ ਇਹਨੂੰ ਖਿੱਚਣਾ ਨਹੀਂ ਹੈਗਾ, ਬਿਲਕੁਲ ਹੀ ਹਲਕੇ ਹੱਥ ਦੇ ਨਾਲ ਕੰਮ ਕਰਨਾ ਇਹਦੇ ਉੱਪਰ। ਬਟ ਔਰਗੈਂਜ਼ਾ ਦੇ ਉੱਪਰ ਹੈ ਜਿਹੜੀ ਉਹ ਫਿਨਿਸ਼ਿੰਗ ਕੰਮ ਦੀ ਬਹੁਤ ਜ਼ਿਆਦਾ ਆਉਂਦੀ ਆ ਤੇ ਆਪਾਂ ਇਹਨੂੰ ਕਿਸੇ ਵੀ ਸਮਰ ਸੀਜ਼ਨ ਦੇ ਵਿੱਚ ਜਾਂ ਫਿਰ ਆਪਾਂ ਵਿੰਟਰ ਦੇ ਵਿੱਚ ਇਹਨਾਂ ਨੂੰ ਦੋਨਾਂ ਤੇ ਵੀਅਰ ਕਰ ਸਕਦੇ ਹਾਂ, ਠੀਕ ਹੈ ਜੀ। ਇਸ ਕਰਕੇ ਮੋਸਟ ਆਫ ਮੈਂ ਕਹਿੰਦੀ ਹਾਂ ਆਰਡਰ ਇਹਨਾਂ ਦੇ ਉੱਪਰ ਹੀ ਜਿਹੜੇ ਮੈਂ ਉਹ ਬਣਾ ਕੇ ਦੇ ਰਹੀ ਹਾਂਗੀ। ਹੁਣ ਆਪਾਂ ਸੈਕਿੰਡ ਪੱਤੀ ਬਣਾਵਾਂਗੇ ਉਸੇ ਤਰ੍ਹਾਂ।
ਤੁਹਾਨੂੰ ਇਹ ਨਹੀਂ ਹੈਗਾ ਕਿ ਤੁਸੀਂ ਪਹਿਲਾਂ ਪੱਤੀਆਂ ਹੀ ਬਣਾਉਣੀਆਂ ਨੇ ਜਾਂ ਤੁਸੀਂ ਪਹਿਲਾਂ ਫਲਾਵਰ ਹੀ ਬਣਾਉਣੇ ਨੇ। ਜੋ ਤੁਹਾਨੂੰ ਕੰਫਰਟ ਲੱਗਦਾ ਗਾ, ਅਗਰ ਪੱਤੀਆਂ ਬਣਾ ਕੇ ਬੋਰ ਹੋ ਰਹੇ ਹੋ ਤਾਂ ਤੁਸੀਂ ਫਲਾਵਰ ਬਣਾ ਸਕਦੇ ਹੋ, ਅਗਰ ਫਲਾਵਰ ਬਣਾ ਕੇ ਬੋਰ ਹੋ ਰਹੇ ਹੋ ਤਾਂ ਤੁਸੀਂ ਪੱਤੀਆਂ ਬਣਾ ਸਕਦੇ ਹੋਗੇ। ਬਟ ਜਿਹੜੀ ਆਪਾਂ ਆਹ ਵਾਲੀ ਲਾਈਨ ਲਗਾਉਣੀ ਹੈਗੀ ਕੱਟਦਾਨੇ ਵਾਲੀ, ਇਹ ਆਪਾਂ ਸਭ ਤੋਂ ਐਂਡ ਤੇ ਲਗਾਉਣੀ ਆ, ਇਹ ਪਹਿਲਾਂ ਨਹੀਂ ਲਗਾਉਣੀ ਹੈਗੀ, ਨਹੀਂ ਤੁਹਾਨੂੰ ਪੱਤੀਆਂ ਬਣਾਉਣ ਦੇ ਵਿੱਚ ਦਿੱਕਤ ਆਊਗੀ। ਆਹ ਵਾਲੇ ਜਿਹੜੇ ਆਪਾਂ ਇੱਥੇ ਸਰਕਲ ਬਣਾਉਣੇ ਨੇਗੇ ਉਹਨਾਂ ਦੇ ਵਿੱਚ ਵੀ ਦਿੱਕਤ ਆਊਗੀ। ਇਸ ਕਰਕੇ ਜਿਹੜਾ ਕੱਟਦਾਨੇ ਵਾਲੀ ਲਾਈਨ ਲਗਾਉਣੀ ਹੈਗੀ ਆਪਾਂ ਆਰੀ ਦੇ ਨਾਲ ਲਗਾਉਂਦੇ ਹੁੰਦੇ ਹਾਂ ਉਹ ਵਾਲੀ, ਉਹ ਸੂਈ ਦੇ ਨਾਲ ਨਹੀਂ ਲੱਗਦੀ ਕਿਉਂਕਿ ਬਹੁਤ ਬਰੀਕ ਹੁੰਦਾ ਆ ਤੇ ਸੂਈ ਉਹਦੇ ਵਿੱਚੋਂ ਦੀ ਨਹੀਂ ਲੰਘਦੀ ਹੈਗੀ। ਇਸ ਕਰਕੇ ਉਹ ਆਪਾਂ ਆਰੀ ਦੇ ਨਾਲ ਲਗਾਵਾਂਗੇ, ਉਹ ਵੀ ਤੁਹਾਨੂੰ ਇਹਦੇ ਵਿੱਚ ਦੱਸਾਂਗੇ। ਇਸੇ ਤਰ੍ਹਾਂ ਆਪਾਂ ਆਹ ਹੁਣ ਸਾਰੀਆਂ ਪੱਤੀਆਂ ਨੇ ਜਿਹੜੀਆਂ ਉਹ ਆਪਾਂ ਕੰਪਲੀਟ ਕਰ ਲੈਣੀਆਂ ਨੇ, ਠੀਕ ਹੈ ਜੀ। ਪਹਿਲਾਂ ਆਪਾਂ ਆਹ ਬਣਾ ਲਈ, ਆਹ ਬਣਾ ਲਈ ਤੇ ਹੁਣ ਆਪਾਂ ਇਹ ਵਾਲੀ ਕੰਪਲੀਟ ਕਰਕੇ ਤੁਹਾਨੂੰ ਮਿਲਦੇ ਆਂਗੇ ਜਦੋਂ ਆਪਾਂ ਆਹ ਵਾਲੀ ਚੀਜ਼ ਬਣਾਵਾਂਗੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਜਿਹੜੀਆਂ ਇਹ ਪੱਤੀਆਂ ਨੇ ਜਿਹੜੀਆਂ ਆਪਾਂ ਇਹ ਕੰਪਲੀਟ ਕਰ ਚੁੱਕੀਆਂ, ਆਪਾਂ ਇੱਧਰਲੀ ਸਾਈਡ ਬਾਅਦ ਵਿੱਚ ਕਰਾਂਗੇ, ਬਟ ਆਪਾਂ ਇਹਦੀ ਇੱਕ ਸਾਈਡ ਹੈ ਜਿਹੜੀ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਆਪਾਂ ਕੰਪਲੀਟ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਇੱਥੇ ਉਹ ਵਾਲੇ ਸਰਕਲ ਬਣਾਵਾਂਗੇ ਜਿਹੜੇ ਇੱਥੇ ਸਿੰਗਲ ਸਰਕਲ ਬਣਦੇ ਨੇ। ਉਹਦੇ ਲਈ ਆਪਾਂ ਸਿੰਗਲ ਥ੍ਰੈਡ ਲੈ ਲੈਣਾ ਤੇ ਉਸੇ ਸੂਈ ਨਾਲ ਬਣਾਉਣਾ ਹੈ ਜਿਹੜੀ ਆਪਾਂ ਇਹ ਫਲਾਵਰ ਯੂਜ਼ ਕਰਦੇ ਆਂਗੇ, ਠੀਕ ਹੈ ਜੀ। ਆਹ ਵਾਲੀ ਸੂਈ ਇਹ ਅੱਗੋਂ ਪਤਲੀ ਹੁੰਦੀ ਹੈਗੀ, ਅੱਗੋਂ ਥੋੜ੍ਹੀ ਜਿਹੀ ਇੱਕ ਮੋਟੀ ਆਉਂਦੀ ਹੈਗੀ, ਆਪਾਂ ਉਹ ਵਾਲੀ ਯੂਜ਼ ਨਹੀਂ ਕਰਨੀ ਕਿਉਂਕਿ ਔਰਗੈਂਜਾ ਦਾ ਕੱਪੜਾ ਆ, ਉਹਦੇ ਵਿੱਚ ਗਲੀਆਂ ਵੱਧ ਨਿਕਲਦੀਆਂ ਨੇ। ਇਸ ਕਰਕੇ ਆਪਾਂ ਜਿਹੜੀ ਆਹ ਵਾਲੀ ਸੂਈ ਹੈਗੀ ਉਹ ਬਿਲਕੁਲ ਹੀ ਆਹ ਵਾਲੀ ਮੂਹਰੋਂ ਨੱਕੇ ਵਾਲੀ ਬਰੀਕ ਲੈਣੀ ਹੈ, ਠੀਕ ਹੈ ਜੀ। ਸਿੰਗਲ ਥ੍ਰੈਡ ਪਾ ਲੈਣਾ ਆਪਾਂ ਉਸੇ ਤਰ੍ਹਾਂ। ਪਿੱਛੋਂ ਨੋਟ ਲਗਾ ਲੈਣੀ ਹੈ ਆਪਾਂ। ਤੇ ਹੁਣ ਤੁਹਾਨੂੰ ਆਪਾਂ ਇਹ ਵਾਲਾ ਦੱਸ ਦਿਆਂਗੇ ਇਹ ਕਿੱਦਾਂ ਬਣਾਉਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੀਚੋਂ ਸੂਈ ਕੱਢ ਲੈਣੀ ਹੈਗੀ ਉੱਪਰ ਨੂੰ ਤੇ ਇੱਥੋਂ ਬਿਲਕੁਲ ਹੀ ਹਲਕਾ ਜਿਹਾ ਕੱਪੜਾ ਚੱਕਣਾ ਆਪਾਂ, ਇੱਥੋਂ ਬਿਲਕੁਲ ਹੀ ਹਲਕਾ ਜਿਹਾ ਕੱਪੜਾ ਚੱਕ ਕੇ ਇਹਨੂੰ ਸੂਈ ਨੂੰ ਉਸੇ ਤਰ੍ਹਾਂ ਲਪੇਟੇ ਮਾਰਨੇ ਆ ਜਿੱਦਾਂ ਆਪਾਂ ਆਹ ਵਾਲਾ ਸੀਕੁਐਂਸ ਆਹ ਵਾਲਾ ਕੰਮ ਕਰਦੇ ਹੁੰਦੇ ਆ ਜੀ। ਬੁਲੀਅਨ ਸਟਿਚ ਵਾਲਾ ਹੀ ਹੈ ਇਹ, ਬੁਲੀਅਨ ਸਟਿਚ ਦੇ ਨਾਲ ਹੀ ਬਣੂਗਾ, ਜਿੱਦਾਂ ਆਪਾਂ ਆਹ ਵਾਲਾ ਫਲਾਵਰ ਬਣਾਉਂਦੇ ਆ ਉਸੇ ਤਰ੍ਹਾਂ ਹੀ ਹੈ ਜਿਹੜਾ ਇਹ ਬਣੂਗਾ। ਇਹਦੇ ਆਪਾਂ ਥੋੜ੍ਹੇ ਜਿਹੇ ਇਸ ਤਰ੍ਹਾਂ ਲਪੇਟੇ ਦੇ ਦੇਣੇ ਹੈਗੇ ਜਿੰਨਾ ਕੁ ਆਪਾਂ ਵੱਡਾ ਬਣਾਉਣਾ, ਠੀਕ ਹੈ ਜੀ। ਮੈਂ ਜ਼ਿਆਦਾ ਵੱਡਾ ਨਹੀਂ ਬਣਾਉਣਾ, ਇਸ ਕਰਕੇ ਮੈਂ ਸੂਈ ਦੇ ਬਿਲਕੁਲ ਹੀ ਇਸ ਤਰ੍ਹਾਂ 20 ਤੋਂ 25 ਕੁ ਰਾਊਂਡ ਨੇ ਜਿਹੜੇ ਮੈਂ ਉਹ ਕੀਤੇ ਨੇ। ਇਹਨੂੰ ਹੌਲੀ ਹੌਲੀ ਉਸੇ ਤਰ੍ਹਾਂ ਆਪਾਂ ਕੱਢ ਲੈਣਾ। ਤੇ ਹੁਣ ਤੁਸੀਂ ਇਹਨੂੰ ਦੇਖ ਸਕਦੇ ਹੋਗੇ ਕਿ ਮੈਂਨੇ ਇਹ ਸੂਈ ਦੇ ਵਿੱਚੋਂ ਕੱਢ ਲਿਆ ਤੇ ਇਹਨੂੰ ਆਪਾਂ ਹੌਲੀ ਹੌਲੀ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਇੱਥੇ ਲੈ ਕੇ ਆਵਾਂਗੇ ਐਵੇਂ, ਠੀਕ ਹੈ ਜੀ। ਇੱਥੇ ਆਪਾਂ ਇਹਨੂੰ ਛੱਡ ਦੇਣਾ।
ਇਸ ਤਰ੍ਹਾਂ। ਇਹ ਆਪਾਂ ਬਿਲਕੁਲ ਹੀ ਛੋਟਾ ਜਿਹਾ ਬਣਾਇਆ ਹੈਗਾ ਤੇ ਇਹਦੇ ਵਿੱਚ ਇੱਕ ਆਪਾਂ ਸੈਂਟਰ ਦੇ ਵਿੱਚ ਜਿਹੜਾ ਉਹ ਇੱਕ ਮੋਤੀ ਵੀ ਐਡ ਕਰਾਂਗੇ, ਉਹ ਵੀ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਆ। ਇੱਥੋਂ ਆਪਾਂ ਫਿਰ ਦੁਬਾਰਾ ਸੂਈ ਕੱਢਣੀ ਹੈਗੀ ਤਾਂ ਜੋ ਇਹ ਇੱਕ ਥਾਂ ਤੇ ਟਿਕਿਆ ਰਹੇ। ਇੱਥੇ ਆਪਾਂ ਇਹਨੂੰ ਇੱਕ ਸਟਿਚ ਦੇ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਇੱਕ ਸਟੈਂਡ ਹੋ ਜਾਊਗਾ ਇਹਦਾ, ਇਹ ਫਿਰ ਇੱਧਰ ਉੱਧਰ ਨਹੀਂ ਜਾਊਗਾ। ਇਹ ਬਹੁਤ ਹੀ ਆਸਾਨ ਹੈਗਾ, ਬੁਲੀਅਨ ਸਟਿਚ ਦੇ ਨਾਲ ਹੀ ਬਣਦਾ, ਜਿਹੜੇ ਸਟਿਚ ਨਾਲ ਆਹ ਵਾਲੇ ਫਲਾਵਰ ਨੇ ਜਿਹੜੇ ਬਣਦੇ ਨੇਗੇ। ਅਗਰ ਕਿਸੇ ਨੂੰ ਇਹ ਵਾਲਾ ਸਟਿਚ ਨਹੀਂ ਆਉਂਦਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋਗੇ, ਬੁਲੀਅਨ ਸਟਿਚ ਬਹੁਤ ਹੀ ਆਸਾਨ ਹੈਗਾ। ਤੇ ਇਹਦੇ ਵਿੱਚ ਇੱਕ ਹੁਣ ਆਪਾਂ ਮੋਤੀ ਐਡ ਕਰਾਂਗੇ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਇਸ ਤਰ੍ਹਾਂ ਇੱਕ ਮੋਤੀ ਲੈ ਲੈਣਾ ਆਪਾਂ, ਜੋ ਨੋਰਮਲ ਆਪਾਂ ਬੀਡਸ ਯੂਜ਼ ਕਰ ਰਹੇ ਹਾਂਗੇ। ਹਰੇਕ ਵਰਕ ਦੇ ਵਿੱਚ ਆਹ ਵਾਲਾ ਮੋਤੀ ਹੈ ਜਿਹੜਾ ਮੈਂ ਯੂਜ਼ ਕਰ ਰਹੀ ਹਾਂਗੀ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਇਹਨੂੰ ਐਡ ਕਰ ਦੇਣਾ। ਇਹ ਕਸਟਮਰ ਦੀ ਡਿਮਾਂਡ ਦੇ ਉੱਪਰ ਹੋ ਰਿਹਾ, ਅਦਰਵਾਈਜ਼ ਆਪਾਂ ਇਹਨੂੰ ਸਿੰਗਲ ਵੀ ਬਣਾ ਸਕਦੇ ਹਾਂਗੇ। ਅਗਰ ਤੁਸੀਂ ਇਹਦੇ 'ਚ ਮੋਤੀ ਐਡ ਕਰਨਾਗਾ ਤਾਂ ਤੁਸੀਂ ਮੋਤੀ ਵੀ ਐਡ ਔਨ ਕਰ ਸਕਦੇ ਹੋ, ਉਹਦੇ ਨਾਲ ਜ਼ਿਆਦਾ ਸੋਹਣਾ ਲੱਗੂਗਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਇੱਕ ਮੋਤੀ ਹੈ ਜਿਹੜਾ ਉਹ ਐਡ ਕਰ ਰਹੇ ਹਾਂ, ਠੀਕ ਹੈ ਜੀ। ਦੇਖੋ, ਇੱਕ ਜਿਹੜਾ ਮੋਤੀ ਹੈਗਾ ਉਹ ਵੀ ਇਹਦੇ ਵਿੱਚ ਆਪਾਂ ਐਡ ਔਨ ਕਰ ਲਿਆ। ਉਸੇ ਤਰ੍ਹਾਂ ਹੁਣ ਆਪਾਂ ਸਾਰੇ ਇਹ ਕੰਪਲੀਟ ਕਰ ਲਾਂਗੇ ਆਹ ਚੀਜ਼ ਜਿਹੜੀ ਹੈਗੀ ਇੱਥੇ ਆਪਣੇ ਸਾਰੇ। ਤੇ ਅੱਗੇ ਮਿਲਦੇ ਹਾਂ ਜੀ। ਹੁਣ ਆਪਾਂ ਜਿਹੜਾ ਆਹ ਕਰਾਂਗੇ, ਇੱਕ ਆਹ ਵਾਲੀ ਚੀਜ਼ ਹੋਊਗੀ ਤੇ ਇੱਕ ਆਪਾਂ ਕੱਟਦਾਨੇ ਵਾਲੀ ਕਰਾਂਗੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਪਹਿਲਾਂ ਕੰਪਲੀਟ ਕਰ ਲਈਏ ਜੀ। ਹਾਂਜੀ, ਹੁਣ ਆਪਾਂ ਇਹ ਵੀ ਸਾਰੇ ਨੇ ਜਿਹੜੇ ਉਹ ਕੰਪਲੀਟ ਕਰ ਲਏ ਨੇ। ਦੇਖ ਸਕਦੇ ਹੋ ਤੁਸੀਂ ਕਿੰਨੀ ਫਿਨਿਸ਼ਿੰਗ ਦੇ ਨਾਲ ਕੰਮ ਹੁੰਦਾ ਹੈਗਾ ਆਪਣਾ। ਤੇ ਇਹ ਸਾਰੇ ਆਪਾਂ ਨੇ ਸੇਮ ਸਾਈਜ਼ ਦੇ ਬਣਾਏ ਨੇ ਤੇ ਵਿੱਚ ਆਪਾਂ ਨੇ ਮੋਤੀ ਐਡ ਔਨ ਕੀਤਾ ਆ, ਠੀਕ ਹੈ ਜੀ। ਇਹ ਵਾਲਾ ਆਪਣਾ ਸਾਰਾ ਕੰਪਲੀਟ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਹ ਵਾਲੀ ਆਪਾਂ ਲਾਈਨ ਸਿੰਗਲ ਬਣਾਉਣੀ ਹੈ, ਇਹਦੇ ਉੱਪਰ ਆਪਾਂ ਕੱਟਦਾਨਾ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਆਹ ਵਾਲਾ ਥ੍ਰੈਡ ਲੈ ਲੈਣਾ, ਆਰੀ ਜਰੀ ਹੁੰਦੀ ਹੈ ਇਹ, ਤੇ ਸਿੰਗਲ ਤਾਰ ਵਾਲੀ ਆਪਾਂ ਨੇ ਆਹ ਵਾਲੀ ਜਿਹੜੀ ਉਹ ਆਰੀ ਲੈ ਲੈਣੀ ਹੈ, ਠੀਕ ਹੈ ਜੀ। ਤੇ ਫਿਰ ਆਪਾਂ ਨੇ ਲੈ ਲੈ ਦੇਣਾ ਜੀ ਕੱਟਦਾਨਾ ਆਹ ਵਾਲਾ। ਇਹ ਵਾਲਾ ਜਿਹੜਾ ਆਪਾਂ ਉਹ ਇਹਦੇ ਵਿੱਚ ਐਡ ਔਨ ਕਰਾਂਗੇ। ਆਹ ਵਾਲਾ ਕੱਟਦਾਨਾ ਗਾ ਜਿਹੜਾ ਇਹ ਆਰੀ ਦੇ ਨਾਲ ਹੀ ਲੱਗਦਾ ਗਾ, ਸੂਈ ਦੇ ਨਾਲ ਇਹ ਨਹੀਂ ਲੱਗਦਾ, ਕਿਉਂਕਿ ਇਹਦੇ ਹੋਲ ਨੇ ਜਿਹੜੇ ਇਹ ਸਿਰਫ ਆਰੀ ਦੇ ਵਿੱਚ ਹੀ ਪੈਂਦੇ ਨੇਗੇ, ਕਿਉਂਕਿ ਬਹੁਤ ਹੀ ਪਤਲਾ ਹੁੰਦਾ ਗਾ ਇਹ, ਠੀਕ ਹੈ ਜੀ। ਇਹਨੂੰ ਕਿੱਦਾਂ ਲਗਾਉਣਾ ਗਾ ਹੁਣ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੀਚੋਂ ਇਹਨੂੰ ਥ੍ਰੈਡ ਨੂੰ ਉੱਪਰ ਕੱਢ ਲੈਣਾ ਗਾ ਆਰੀ ਦੇ ਨਾਲ ਹੀ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਆਪਾਂ ਕੱਟਦਾਨੇ ਦੀ ਜਿਹੜੀ ਫਿਲਿੰਗ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਫਿਲਿੰਗ ਕਰ ਲਈ ਹੈਗੀ ਤੇ ਹੁਣ ਆਪਾਂ ਦੋ ਦੋ ਕਰਕੇ ਇਹਨਾਂ ਨੂੰ ਲਗਾਵਾਂਗੇ। ਇਸ ਤਰ੍ਹਾਂ ਇਹਨੂੰ ਫੜ ਕੇ ਰੱਖਣਾ ਬਹੁਤ ਹੀ ਧਿਆਨ ਨਾਲ। ਇਹ ਚੀਜ਼ ਹੈ ਜਿਹੜੀ ਉਹ ਪ੍ਰੈਕਟਿਸ ਦੇ ਨਾਲ ਆਊਗੀ, ਇਹ ਕਾਹਲੀ ਨਾਲ ਸਿੱਖਣ ਵਾਲੀ ਨਹੀਂ ਹੈਗੀ। ਪਹਿਲਾਂ ਤੁਹਾਨੂੰ ਆਰੀ ਚਲਾਉਣੀ ਆਉਣੀ ਚਾਹੀਦੀ ਹੈਗੀ, ਫਿਰ ਤੁਸੀਂ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਇਹਦੇ ਨਾਲ ਲਗਾ ਸਕਦੇ ਹੋਗੇ। ਇਹਦੇ ਲਈ ਤੁਹਾਨੂੰ ਜਿੰਨੀ ਪ੍ਰੈਕਟਿਸ ਹੋ ਸਕਦੀ ਹੈਗੀ ਉਨੀ ਜ਼ਰੂਰੀ ਹੈਗੀ, ਠੀਕ ਹੈ ਜੀ।
ਇਸ ਤਰ੍ਹਾਂ ਆਪਾਂ ਇਹ ਸਾਰਾ ਐਡ ਔਨ ਕਰਨਾ ਗਾ। ਨੀਚੋਂ ਉਸੇ ਥ੍ਰੈਡ ਨੂੰ ਆਪਾਂ ਇਸ ਤਰ੍ਹਾਂ ਲੈ ਕੇ ਆਉਣਾ ਗਾ। ਇਸੇ ਉਹਦੇ ਨਾਲ ਦੋ ਦੋ ਤਿੰਨ ਤਿੰਨ ਕਰਕੇ ਤੁਸੀਂ ਜਿੰਨੇ ਵੀ ਲਗਾਉਣਾ ਚਾਹੁੰਦੇ ਹੋਗੇ, ਇਹਨੂੰ ਇਸ ਤਰ੍ਹਾਂ ਆਪਾਂ ਸਾਰੀ ਲਾਈਨ ਨੂੰ ਕਵਰ ਕਰਨਾ ਗਾ। ਇਹ ਆਪਾਂ ਸਾਰੇ ਡਿਜ਼ਾਈਨ ਬਣਾਉਣ ਤੋਂ ਬਾਅਦ ਕਰਨਾ ਗਾ। ਅਗਰ ਤੁਸੀਂ ਇਹ ਪਹਿਲਾਂ ਕਰੋਗੇ ਤਾਂ ਤੁਹਾਡੀ ਲਾਈਨ ਹੈ ਜਿਹੜੀ ਉਹ ਪ੍ਰੋਪਰ ਨਹੀਂ ਬਣੂਗੀ। ਇਹ ਆਪਾਂ ਸਾਰਾ ਕੁਝ ਕਰਨ ਤੋਂ ਲਾਸਟ ਤੇ ਆਪਾਂ ਇਹ ਵਾਲੀ ਲਾਈਨ ਹੈ ਜਿਹੜੀ ਉਹ ਕਵਰ ਕਰਨੀ ਹੈਗੀ ਕੱਟਦਾਨੇ ਦੇ ਨਾਲ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਕਰਦੇ ਜਾਣਾ, ਠੀਕ ਹੈ ਜੀ। ਸਾਰੀ ਲਾਈਨ ਆਪਾਂ ਇਦਾਂ ਫਿਨਿਸ਼ ਕਰ ਲੈਣੀ ਹੈਗੀ। ਤੇ ਜਿਹੜੇ ਆਪਾਂ ਹੁਣ ਇੱਕ ਸਿੰਗਲ ਹੋਰ ਇਹਦੇ ਵਿੱਚ ਪਾਈਪਸ ਐਡ ਹੋਣਗੇ, ਵਿਦ ਮੋਤੀ ਹੋਊਗਾ, ਇੱਕ ਸਿੱਪੀ ਹੋਊਗੀ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ। ਬਣੇ ਰਹੋ ਵੀਡੀਓ ਦੇ ਨਾਲ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੈਗੀ, ਹੈਲਪਫੁਲ ਹੈ, ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਹ ਵਾਲੀ ਚੀਜ਼ ਹੈਗੀ ਜਿਹੜੀ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਆਹ ਵਾਲੀ ਕੰਪਲੀਟ ਕਰ ਲਈਏ, ਤੁਹਾਨੂੰ ਇਹ ਵੀ ਦੱਸਾਂਗੇ ਕਿ ਆਪਾਂ ਇਹ ਵਾਲੀ ਕਿੱਦਾਂ ਕਰ ਦਿਆਂਗੇ। ਇਹ ਸਾਰੇ ਡਿਜ਼ਾਈਨ ਦੀ ਆਪਾਂ ਫੁੱਲ ਟਿਊਟੋਰੀਅਲ ਦਿੱਤਾ ਆ ਕਿ ਆਪਾਂ ਇਹ ਸਾਰਾ ਡਿਜ਼ਾਈਨ ਕਿੱਦਾਂ ਬਣਾਉਂਦੇ ਆਂਗੇ। ਪਹਿਲਾਂ ਮੈਂ ਤੁਹਾਨੂੰ ਸਿੰਗਲ ਸਿੰਗਲ ਦੱਸ ਰਹੀ ਸੀ ਇਹ ਡਿਜ਼ਾਈਨ, ਹੁਣ ਮੈਂ ਤੁਹਾਨੂੰ ਫੁੱਲ ਟਿਊਟੋਰੀਅਲ ਦਿੱਤਾ ਹੈ ਇਹਦੇ ਵਿੱਚ, ਠੀਕ ਹੈ ਜੀ। ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ।
ਰੋਕੀ।
ਹਾਂਜੀ, ਆਪਾਂ ਇਹਨੂੰ ਸਾਰੇ ਨੂੰ ਕੰਪਲੀਟ ਕਰਕੇ ਫਿਰ ਤੁਹਾਨੂੰ ਆਹ ਵਾਲੀ ਚੀਜ਼ ਦੱਸਾਂਗੇ। ਤੁਸੀਂ ਇਹ ਧਿਆਨ ਦੇ ਨਾਲ ਦੇਖਣਾ ਹੈ ਕਿ ਆਪਾਂ ਕਿੱਦਾਂ ਕਰ ਰਹੇ ਹਾਂ। ਇਹ ਚੀਜ਼ ਹੈ ਜਿਹੜੀ ਉਹ ਪ੍ਰੈਕਟਿਸ ਦੇ ਨਾਲ ਆਊਗੀ, ਠੀਕ ਹੈ ਜੀ। ਇਹ ਹੈਂਡ ਵਰਕ ਦੇ ਵਿੱਚ ਆ ਜਾਂਦੀ ਹੈਗੀ, ਬਟ ਆਪਾਂ ਨੀਡਲ ਵਰਕ ਦੇ ਵਿੱਚ ਵੀ ਕਿਤੇ ਕਿਤੇ ਇਹਨੂੰ ਯੂਜ਼ ਕਰ ਦਿੰਦੇ ਹੁੰਦੇ ਹੈਗੇ ਕਸਟਮਰ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ। ਇਹ ਆਰੀ ਦੇ ਨਾਲ ਹੀ ਲੱਗੂ, ਸੂਈ ਦੇ ਨਾਲ ਇਹ ਚੀਜ਼ਾਂ ਨਹੀਂ ਲੱਗਦੀਆਂ ਹੈਗੀਆਂ, ਕਿਉਂਕਿ ਇਹਨਾਂ ਦੇ ਹੋਲਸ ਨੇ ਜਿਹੜੇ ਉਹ ਬਿਲਕੁਲ ਹੀ ਪਤਲੇ ਹੁੰਦੇ ਨੇਗੇ। ਸੂਈ ਦੇ ਇਹ ਲਾਸਟ ਵਾਲੇ ਨੱਕੇ ਦੇ ਵਿੱਚ ਅੜ ਜਾਂਦੇ ਨੇ। ਸੂਈ ਤਾਂ ਵੈਸੇ ਪਤਲੀ ਹੁੰਦੀ ਹੈਗੀ, ਬਟ ਉਹਦਾ ਜਿਹੜਾ ਪਿੱਛੋਂ ਨੱਕਾ ਹੁੰਦਾ ਜਿੱਥੇ ਆਪਾਂ ਥ੍ਰੈਡ ਪਾਉਂਦੇ ਹੈਗੇ, ਉਹ ਸੂਈ ਦਾ ਮੋਟਾ ਹੁੰਦਾ, ਉਹਦੇ ਕਰਕੇ ਉਹਦੇ ਵਿੱਚ ਅੜ ਜਾਂਦੇ ਨੇਗੇ। ਜਿਹੜੀ ਇਹ ਆਰੀ ਹੁੰਦੀ ਹੈ, ਇਹ ਸੇਮ ਹੁੰਦੀ ਹੈਗੀ ਸੂਈ ਦੀ ਤਰ੍ਹਾਂ ਮੂਹਰੋਂ, ਉਹਦੇ ਕਰਕੇ ਜਿਹੜੇ ਆਰੀ ਦੇ ਨਾਲ ਹੀ ਲੱਗਦੇ ਨੇ। ਇਹ ਬਹੁਤ ਹੀ ਬਰੀਕੀ ਕੰਮ ਹੁੰਦਾ ਗਾ ਤੇ ਇਹਦੇ ਵਿੱਚ ਕਾਹਲੀ ਨਹੀਂ ਕਰਨੀ ਆਪਾਂ ਬਿਲਕੁਲ ਵੀ, ਨਹੀਂ ਤੁਹਾਡਾ ਇੱਕ ਥ੍ਰੈਡ ਖਿੰਡਿਆ ਤਾਂ ਇਹਨੇ ਸਾਰੀ ਲਾਈਨ ਹੀ ਖਿੰਡ ਜਾਣਾ, ਠੀਕ ਹੈ ਜੀ।
ਹਾਲੇ ਤੱਕ ਵੀਡੀਓ।
ਹਾਂਜੀ, ਆਪਣੀ ਆਹ ਵਾਲੀ ਲਾਈਨ ਹੈਗੀ ਜਿਹੜੀ ਉਹ ਕੰਪਲੀਟ ਹੋ ਚੁੱਕੀ ਹੈਗੀ ਤੇ ਹੁਣ ਆਪਾਂ ਆਹ ਵਾਲੀ ਲਗਾਵਾਂਗੇ। ਇਹ ਵੀ ਲਗਾਉਣੇ ਬਹੁਤ ਹੀ ਆਸਾਨ ਨੇ। ਇਹਦੇ ਲਈ ਆਪਾਂ ਆਹ ਵਾਲਾ ਥ੍ਰੈਡ ਲਿਆ ਹੈਗਾ। ਜਿਹੜਾ ਆਪਾਂ ਆਹ ਵਾਲਾ ਥ੍ਰੈਡ ਯੂਜ਼ ਕਰਦੇ ਆਂਗੇ, ਉਹਦਾ ਆਪਾਂ ਨੇ ਹਾਫ ਕਰ ਲਿਆ। ਉਹ 6 ਲੜਾ ਹੁੰਦਾ ਗਾ, 6 ਲੜਾ ਹੁੰਦਾ, ਇਹ ਆਪਾਂ 3 ਲੜਾ ਲੈ ਰਹੇ ਹਾਂਗੇ, ਠੀਕ ਹੈ ਜੀ, ਇਹਨਾਂ ਨੂੰ ਲਗਾਉਣ ਲਈ। ਤੇ ਸਿੰਪਲ ਸੂਈ ਯੂਜ਼ ਕਰ ਰਹੇ ਹਾਂ ਆਪਾਂ, ਪਤਲੀ ਹੈ ਬਿਲਕੁਲ।
ਤੇ ਨੀਚੋਂ ਆਪਾਂ ਸੂਈ ਕੱਢਣੀ ਆ ਇਸ ਤਰ੍ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਨੇ ਆਹ ਵਾਲਾ ਪਾਈਪ ਲੈਣਾ। ਇਹਦੇ ਵਿੱਚ ਤਿੰਨ ਚੀਜ਼ਾਂ ਯੂਜ਼ ਹੋਣਗੀਆਂ, ਇੱਕ ਆਹ ਵਾਲਾ ਪਾਈਪ ਯੂਜ਼ ਹੋਊਗੀ, ਮੋਤੀ ਯੂਜ਼ ਹੋਊਗਾ ਤੇ ਆਹ ਵਾਲੀ ਸਿੱਪੀ ਯੂਜ਼, ਠੀਕ ਹੈ ਜੀ, ਸੀਕੁਐਂਸ। ਇਹਦੇ ਵਿੱਚੋਂ ਆਪਾਂ ਇਸ ਤਰ੍ਹਾਂ ਸੂਈ ਕੱਢ ਲੈਣੀ ਆ, ਇੱਕ ਮੋਤੀ ਪਾ ਲੈਣਾ ਵਿੱਚ ਤੇ ਆਹ ਵਾਲੀ ਸੀਕੁਐਂਸ ਹੈ ਜਿਹੜੀ ਉਹ ਆਪਾਂ ਇਸ ਤਰ੍ਹਾਂ ਲੈ ਲੈਣੀ ਆ ਤੇ ਇੱਥੋਂ ਸੂਈ ਨੂੰ ਨੀਚੇ ਕੱਢ, ਤਿੰਨੇ ਚੀਜ਼ਾਂ ਪਾ ਕੇ ਸਭ ਤੋਂ ਪਹਿਲਾਂ ਪਾਈਪ ਪਾਉਣਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮੈਂ ਨੇੜੇ ਤੋਂ ਦਿਖਾਉਂਦੀ ਹਾਂ। ਸਭ ਤੋਂ ਪਹਿਲਾਂ ਪਾਈਪ ਪਾਉਣਾ, ਫਿਰ ਆਪਾਂ ਨੇ ਮੋਤੀ ਪਾਉਣਾ ਆ, ਫਿਰ ਆਪਾਂ ਸੀਕੁਐਂਸ ਪਾਉਣਾ, ਠੀਕ ਆ, ਆਈ ਮੀਨ ਸੀਪੀ ਪਾਉਣੀ ਆ। ਤੇ ਉਸੇ ਤਰ੍ਹਾਂ ਆਪਾਂ ਸੈਕਿੰਡ ਫੇਰ ਕੱਢਣਾ ਉਸ ਪਾ ਕੇ, ਮੋਤੀ ਪਾ ਕੇ, ਸੀਪੀ ਪਾ ਕੇ, ਤਿੰਨੇ ਚੀਜ਼ਾਂ ਆਪਾਂ ਇਕੱਠੀਆਂ ਪਾ ਕੇ ਸੂਈ ਨੀਚੇ ਕੱਢ ਦੇਣੀ ਆ ਥੋੜ੍ਹੀ ਦੂਰ ਤੋਂ। ਇਹ ਵੀ ਲਗਾਉਣੇ ਬਹੁਤ ਹੀ ਆਸਾਨ ਹੁੰਦੇ ਨੇ, ਇਹ ਮੈਂ ਸੂਈ ਨਾਲ ਹੀ ਲਗਾਉਂਦੀ ਹੁੰਦੀ ਹਾਂ, ਆਰੀ ਨਾਲ ਵੀ ਲੱਗ ਜਾਂਦੇ ਨੇ, ਬਟ ਮੈਂ ਇਹ ਸੂਈ ਨਾਲ ਜ਼ਿਆਦਾ ਲਗਾਉਂਦੀ ਹਾਂ ਕਿਉਂਕਿ ਆਸਾਨੀ ਦੇ ਨਾਲ ਲੱਗ ਜਾਂਦੇ ਨੇ, ਠੀਕ ਹੈ ਜੀ। ਥੋੜ੍ਹੇ ਜਿਹੇ ਫਰਕ ਨਾਲ ਆਪਾਂ ਇਹਨੂੰ ਸਾਰੇ ਨੂੰ ਕੰਪਲੀਟ ਕਰਾਂਗੇ ਉਸੇ ਤਰ੍ਹਾਂ ਹੀ। ਇਹ ਵਿੱਚ ਥੋੜ੍ਹਾ ਜਿਹਾ ਹੈਂਡ ਟੱਚ ਆ ਜਾਂਦਾ ਸੂਟ ਦੇ ਨਾਲ ਤੇ ਇਹ ਵਰਕ ਵੀ ਬਹੁਤ ਸੋਹਣਾ ਲੱਗਦਾ ਗਾ। ਇਹ ਆਪਣਾ ਪੰਜਵਾਂ ਛੇਵਾਂ ਆਰਡਰ ਹੈ ਜਿਹੜਾ ਸੇਮ ਵਰਕ ਵਾਲਾ ਆਪਾਂ ਕਰ ਰਹੇ ਹਾਂਗੇ, ਬਟ ਫੈਬਰਿਕ ਅਲੱਗ-ਅਲੱਗ ਹੋ ਜਾਂਦੇ ਨੇਗੇ। ਤੁਸੀਂ ਕਿਸੇ ਵੀ ਕਲਰ 'ਤੇ ਅਗਰ ਕਰਵਾਉਣਾ ਹੁੰਦਾ ਤੁਸੀਂ ਕਰਵਾ ਸਕਦੇ ਹੋਗੇ, ਆਰਡਰ ਪਲੇਸ ਕਰ ਸਕਦੇ ਹੋ ਇੰਸਟਾਗ੍ਰਾਮ ਦੇ ਉੱਪਰ ਜਾ ਕੇ। ਮੇਰਾ ਇੱਥੇ ਨੰਬਰ ਵੀ ਸ਼ੋਅ ਹੋ ਰਿਹਾ ਹੁੰਦਾ ਗਾ, ਤੁਸੀਂ ਨੰਬਰ 'ਤੇ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਨੂੰ ਇਹ ਵਾਲੀ ਵੀਡੀਓ ਪਸੰਦ ਆਈ ਹੈਗੀ ਸਾਰੀ ਆਪਣੀ, ਸਾਰਾ ਵਰਕ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਗਾ, ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਠੀਕ ਹੈ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਆਪਣੇ WhatsApp 'ਤੇ, ਇੰਸਟਾਗ੍ਰਾਮ 'ਤੇ, ਕਿਸੇ ਵੀ ਸੋਸ਼ਲ ਮੀਡੀਆ ਅਕਾਊਂਟ 'ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਗਾ। WhatsApp ਦੇ ਉੱਪਰ ਜਾ ਕੇ ਤੁਸੀਂ ਸਿੱਧਾ ਇਹਨੂੰ ਲਿੰਕ ਨੂੰ ਅਪਲੋਡ ਕਰ ਸਕਦੇ ਹੋ ਤਾਂ ਜੋ ਆਪਣੇ ਹੋਰ ਸਬਸਕ੍ਰਾਈਬਰਸ ਨੇ ਜਿਹੜੇ ਆਪਣੇ ਨਾਲ ਵਿਊਅਰ ਨੇ ਜਿਹੜੇ ਉਹ ਜੁੜ ਸਕਣ। ਆਪਾਂ ਇਸੇ ਤਰ੍ਹਾਂ ਇਹਨੂੰ ਕੰਪਲੀਟ ਕਰ ਲੈਣਾ, ਠੀਕ ਹੈ ਜੀ। ਲਓ ਜੀ, ਆਪਾਂ ਨੇ ਇਹ ਵੀ ਹੈ ਜਿਹੜਾ ਉਹ ਕੰਪਲੀਟ ਕਰ ਲਿਆ ਆ। ਬਹੁਤ ਹੀ ਆਸਾਨ ਹੁੰਦੇ ਨੇ ਇਹ ਵੀ ਲਗਾਉਣੇ।
ਦੇਖੋ ਜੀ, ਆਪਣਾ ਇਹ ਵਾਲਾ ਵੀ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਸਾਰਾ ਵਰਕ ਆਪਾਂ ਨੇ ਜਿਹੜਾ ਤੁਹਾਨੂੰ ਇੱਕ ਇੱਕ ਕਰਕੇ ਦਿਖਾਇਆ ਹੈਗਾ। ਹੁਣ ਤੁਸੀਂ ਵੀ ਆਪਣੇ ਸੋਹਣੇ ਸੋਹਣੇ ਸੂਟ ਰੈਡੀ ਕਰਕੇ ਮੇਰੇ ਨਾਲ ਵੀਡੀਓਜ਼ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ thank you ਜੀ, ਜਿਹੜੇ ਆਪਾਂ ਨੂੰ ਦੇਖਦੇ ਨੇ ਉਹਨਾਂ ਦਾ ਵੀ thank you. ਤੇ ਤੁਸੀਂ ਕਿੱਥੋਂ ਦੇਖ ਰਹੇ ਹੋਗੇ, ਕਿਹੜੇ ਕਿਹੜੇ ਸ਼ਹਿਰ ਤੋਂ, ਕਿਹੜੀ ਸਿਟੀ ਤੋਂ, ਠੀਕ ਹੈ ਜੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। Thank you ਜੀ।